ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur ਸੱਤ ਸੌ ਛਿਆਸੀ ਚੈਨਲ 'ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਵੇਸਣ ਦੇ ਗੱਟੇ ਦੀ ਸਬਜ਼ੀ। ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਵੇਸਣ ਦੇ ਗੱਟੇ ਦੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਗੱਟੇ ਦੀ ਸਬਜ਼ੀ ਬਣਾਉਣ ਵਾਸਤੇ ਇੱਕ ਕੌਲੀ ਆਪਾਂ ਵੇਸਣ ਲੈਤਾ ਗਾ। ਵੇਸਣ ਨੂੰ ਆਪਾਂ ਛਾਣਿਆ ਹੋਇਆ ਗਾ ਤੇ ਹੁਣ ਆਪਾਂ ਇੱਕ ਵੱਡਾ ਭਾਂਡਾ ਲੈ ਲਿਆ, ਇਹਦੇ ਵਿੱਚ ਆਪਾਂ ਹੁਣ ਵੇਸਣ ਨੂੰ ਪਾ ਦਾਂਗੇ। ਅੱਧਾ ਚਮਚਾ ਆਪਣੇ ਕੋਲੇ ਹੈਗਾ ਅਜਮੈਨ ਦਾ। ਅਜਮੈਨ ਨੂੰ ਆਪਾਂ ਹੱਥ ਦੇ ਨਾਲ ਮਲ ਕੇ ਤੇ ਆਪਾਂ ਵੇਸਣ ਦੇ ਵਿੱਚ ਪਾ ਦਾਂਗੇ। ਅਜਮੈਨ ਦਾ ਫਲੇਵਰ ਬਹੁਤ ਵਧੀਆ ਆਉਂਦਾ ਗੱਟਿਆਂ ਦੇ ਵਿੱਚ। ਇੱਕ ਚਮਚ ਪਾ ਦਾਂਗੇ ਸਾਬਤ ਧਨੀਆ, ਇਹਨੂੰ ਆਪਾਂ ਦਰਦਰਾ ਜਿਹਾ ਕੁੱਟਿਆ ਹੋਇਆ। ਤੇ ਥੋੜ੍ਹੇ ਜਿਹੇ ਆਪਾਂ ਮਸਾਲੇ ਐਡ ਕਰਾਂਗੇ। ਥੋੜ੍ਹੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਲਦੀ ਤੇ ਥੋੜ੍ਹਾ ਜਿਹਾ ਆਪਾਂ ਨਮਕ ਪਾ ਦਾਂਗੇ ਤੇ ਥੋੜ੍ਹੀ ਜਿਹੀ ਆਪਾਂ ਪਾ ਦਾਂਗੇ ਹਿੰਗ। ਹਿੰਗ ਦਾ ਫਲੇਵਰ ਵੀ ਬਹੁਤ ਵਧੀਆ ਆਉਂਦਾ ਗਾ। ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਇੱਥੇ ਕਸੂਰੀ ਮੇਥੀ। ਹਾਂਜੀ, ਦੋ ਤਿੰਨ ਚਮਚ ਪਾ ਦਾਂਗੇ ਆਪਾਂ ਦਹੀਂ ਦੇ। ਦਹੀਂ ਜਦੋਂ ਆਪਾਂ ਪਾਈ ਹੋਵੇ ਤਾਂ ਫਿਰ ਆਪਾਂ ਨੂੰ ਮਿੱਠੇ ਸੋਡੇ ਦੀ ਲੋੜ ਨਹੀਂ ਗੀ। ਇੱਕ ਚਮਚ ਪਾ ਦਾਂਗੇ ਆਪਾਂ ਰਿਫਾਈਨਡ ਤੇਲ। ਆਪਾਂ ਘਿਓ ਵੀ ਪਾ ਸਕਦੇ ਹਾਂ, ਰਿਫਾਈਨਡ ਤੇਲ ਵੀ ਪਾ ਸਕਦੇ ਹਾਂ। ਇੱਕ ਚਮਚ ਆਪਾਂ ਰਿਫਾਈਨਡ ਤੇਲ ਪਾ ਆਪਾਂ ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਵੇਸਣ ਦੇ ਵਿੱਚ ਮਿਕਸ ਕਰ ਦਾਂਗੇ ਤੇ ਵੇਸਣ ਨੂੰ ਆਪਾਂ ਇੱਕ ਆਟੇ ਨੂੰ ਗੁੰਨ ਲਾਂਗੇ। ਜਿਵੇਂ ਆਪਾਂ ਨੋਰਮਲ ਆਟਾ ਨਹੀਂ ਗੁੰਨਦੇ, ਉਸੇ ਤਰ੍ਹਾਂ ਹੀ ਆਪਾਂ ਗੁੰਨ ਲਾਂਗੇ। ਹਾਂਜੀ, ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਸਿਰਫ ਦੋ ਤਿੰਨ ਬੂੰਦਾਂ ਹੀ ਪਾਣੀ ਪਾਵਾਂਗੇ, ਜ਼ਿਆਦਾ ਨਹੀਂ ਆਪਾਂ ਪਾਉਣਾ ਗਾ। ਤੇ ਬਸ ਇੰਨਾ ਕੁ ਆਪਾਂ ਪਾਣੀ ਪਾਉਣਾ ਗਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਲ ਦੇਣਾ ਗਾ, ਜਿਵੇਂ ਵੇਸਣ ਇੱਕੋ ਜਿਹਾ ਹੋ ਜਾਏ। ਫਿਰ ਇੱਕੋ ਜਿਹਾ ਵੇਸਣ ਹੋ ਗਿਆ ਤੇ ਚੰਗੀ ਤਰ੍ਹਾਂ ਆਪਾਂ ਮਸਲ ਮਸਲ ਕੇ ਵੇਸਣ ਨੂੰ ਗੁੰਨ ਲਿਆ ਨਾ, ਤੇ ਫਿਰ ਇਹਦੇ ਗੱਟੇ ਵੀ ਬਹੁਤ ਵਧੀਆ ਬਣਨਗੇ। ਇੱਕ ਤਾਂ ਗਰਮੀ ਦੇ ਵਿੱਚ ਨਾ ਮੱਖੀਆਂ ਬਹੁਤ ਪਰੇਸ਼ਾਨ ਕਰਦੀਆਂ ਨੇ। ਹਾਂਜੀ, ਵੇਸਣ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਮਸਲ ਮਸਲ ਕੇ ਗੁੰਨਿਆ ਤਾਂ ਹੁਣ ਆਪਾਂ ਥੋੜ੍ਹਾ ਜਿਹਾ ਨਾ ਹੋਰ ਤੇਲ ਲਾ ਲਾਂਗੇ। ਤੇ ਇੱਕ ਵਾਰੀ ਆਪਾਂ ਹੁਣ ਤੇਲ ਪਾ ਲਿਆ ਗਾ ਤੇ ਇੱਕ ਵਾਰੀ ਆਪਾਂ ਹੋਰ ਮਸਲ ਦਿੰਦੇ ਹਾਂ, ਫਿਰ ਆਪਾਂ ਇਹਦੇ ਬਣਾਵਾਂਗੇ ਗੱਟੇ। ਜੀ ਵੇਸਣ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਗੁੰਨ ਲਿਆ ਤੇ ਹੁਣ ਆਪਾਂ ਇਹਦੇ ਛੋਟੇ ਛੋਟੇ ਬਣਾ ਲਾਂਗੇ ਪੇੜੇ। ਬਸ ਐਡੇ ਐਡੇ ਪੇੜੇ ਬਣਾਵਾਂਗੇ, ਜ਼ਿਆਦਾ ਵੱਡੇ ਨਹੀਂ ਬਣਾਉਂਦੇਗੇ। ਸਾਰੇ ਪੇੜੇ ਬਣਾ ਲਾਂਗੇ ਆਪਾਂ।
ਹਾਂਜੀ, ਹੁਣ ਆਪਾਂ ਬਣਾਵਾਂਗੇ ਗੱਟੇ ਤੇ ਇੱਕ ਆਪਾਂ ਪੇੜਾ ਚੱਕ ਲਿਆ ਗਾ ਤੇ ਹੁਣ ਜਿਵੇਂ ਆਪਾਂ ਰੋਲ ਨਹੀਂ ਬਣਾਉਂਦੇਗੇ, ਉਸੇ ਤਰ੍ਹਾਂ ਆਪਾਂ ਇਸ ਤਰ੍ਹਾਂ ਇਹਨੂੰ ਗੋਲ ਕਰ ਲਾਂਗੇ। ਜਿੱਡੀ ਕੁ ਕੜਾਹੀ ਉਸੇ ਹਿਸਾਬ ਨਾਲ ਆਪਾਂ ਰੋਲ ਬਣਾਉਣੇ ਆ ਵੀ ਕੜਾਹੀ ਦੇ ਵਿੱਚ ਆਪਣੇ ਵਧੀਆ ਰੋਲ ਆ ਜਾਣ। ਐਡੇ ਐਡੇ ਆਪਾਂ ਸਾਰੇ ਰੋਲ ਬਣਾ ਕੇ ਤਿਆਰ ਕਰ ਲਾਂਗੇ, ਰੱਖ ਦਾਂਗੇ ਹੁਣ ਪਲੇਟ ਦੇ ਵਿੱਚ।
ਚਮਕਦੀਆਂ।
ਹਾਂਜੀ, ਸਾਰੇ ਗੱਟੇ ਆਪਾਂ ਬਣਾ ਕੇ ਰੈਡੀ ਕਰ ਲਏ ਆ ਤੇ ਹੁਣ ਆਪਾਂ ਚੱਲਦੇ ਹਾਂ ਗੈਸ ਨੂੰ। ਹਾਂਜੀ, ਗੱਟੇ ਨੂੰ ਬਣਾਉਣ ਵਾਸਤੇ ਤੇ ਆਪਾਂ ਕੜਾਹੀ ਦੇ ਵਿੱਚ ਪਾਣੀ ਪਾਤਾ ਤੇ ਪਾਣੀ ਨੂੰ ਉਬਾਲ ਆ ਚੁੱਕਿਆ ਹੈਗਾ। ਅੱਗ ਆਪਾਂ ਤੇਜ਼ ਹੀ ਰੱਖਣੀ ਤੇ ਹੁਣ ਆਪਾਂ ਇੱਕ ਚਮਚ ਪਾ ਦਾਂਗੇ ਰਿਫਾਈਨਡ ਤੇਲ। ਤੇ ਹੁਣ ਆਪਾਂ ਜਿਹੜੇ ਗੱਟੇ ਬਣਾ ਕੇ ਰੱਖੇ ਸੀਗੇ ਤੇ ਇਹਨਾਂ ਨੂੰ ਆਪਾਂ ਹੁਣ ਪਾਣੀ ਦੇ ਵਿੱਚ ਛੱਡ ਦਾਂਗੇ। ਤੇ ਪਾਣੀ ਉਬਲਦਾ ਹੀ ਹੋਣਾ ਚਾਹੀਦਾ ਗਾ, ਘੱਟ ਗੈਸ ਨਹੀਂ ਹੋਣਾ ਚਾਹੀਦਾ। ਤੇਜ਼ ਅੱਗ ਤੇ ਇਹਨਾਂ ਨੂੰ ਆਪਾਂ ਹੁਣ ਪਕਾਉਣਾ ਗਾ। ਤੇ ਹੁਣ ਆਪਾਂ ਇਹਨਾਂ ਨੂੰ ਹਿਲਾਉਣਾ ਨਹੀਂ ਗਾ, ਆਪਣੇ ਆਪ ਹੀ ਇਹ ਹਿੱਲਣਗੇ ਜਦੋਂ ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲੱਗ ਗਿਆ। ਜਦੋਂ ਥੋੜ੍ਹੇ ਜਿਹੇ ਪੱਕ ਗਏ ਤੇ ਪੱਕਣ ਦਾ ਪਤਾ ਵੀ ਲੱਗ ਜੂਗਾ ਇਹ ਆਪਣੇ ਆਪ ਜਦੋਂ ਇਹ ਤੈਰ ਕੇ ਤਾਂਹ ਆ ਗਏ। ਹਾਂਜੀ, ਗੱਟੇ ਆਪਣੇ ਵਧੀਆ ਬਣੀ ਜਾਂਦੇ ਆ ਤੇ ਆਪਾਂ ਇਹਨਾਂ ਨੂੰ ਬਿਲਕੁਲ ਵੀ ਨਹੀਂ ਹਿਲਾਏ, ਇਹ ਆਪਣੇ ਆਪ ਹੀ ਜਿਹੜੇ ਉੱਪਰ ਆਏ ਹੈਗੇ ਤਰ ਕੇ, ਕਿਉਂਕਿ ਇਹ ਬਣ ਗਏ ਹੈਗੇ ਆ। ਤੇ ਥੋੜ੍ਹਾ ਜਿਹਾ ਆਪਾਂ ਸੇਕ ਹੋਰ ਲਵਾਵਾਂਗੇ, ਚੰਗੀ ਤਰ੍ਹਾਂ ਇਹ ਪੋਲੇ ਤੇ ਨਰਮ ਹੋ ਜਾਣ, ਉਸ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਲਾਵਾਂਗੇ। ਹਾਂਜੀ, ਵੇਸਣ ਦੇ ਗੱਟੇ ਆਪਣੇ ਬਣ ਕੇ ਤਿਆਰ ਹੈਗੇ ਆ ਤੇ ਹੁਣ ਆਪਾਂ ਇਹਨਾਂ ਨੂੰ ਕੜਾਹੀ ਦੇ ਵਿੱਚੋਂ ਕੱਢ ਕੇ ਤੇ ਰੱਖ ਦਾਂਗੇ ਪਲੇਟ ਦੇ ਵਿੱਚ। ਕਿੰਨੇ ਵਧੀਆ ਜਿਹੜੇ ਇਹ ਗੱਟੇ ਬਣੇ ਹੈਗੇ ਆ। ਸਿਰਫ ਆਪਾਂ ਨੂੰ ਦਸ ਕੁ ਮਿੰਟ ਹੀ ਲੱਗੇ ਇਹਨਾਂ ਨੂੰ ਉਬਾਲਣ ਤੇ। ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਹਾਂਜੀ, ਸਬਜ਼ੀ ਵਾਸਤੇ ਆਪਾਂ ਲੈਤੇ ਆ ਚਾਰ ਪਿਆਜ਼, ਤਿੰਨ ਹਰੀਆਂ ਮਿਰਚਾਂ, ਥੋੜ੍ਹਾ ਜਿਹਾ ਆਪਾਂ ਛਿੱਲਿਆ ਹੋਇਆ ਲਸਣ ਤੇ ਥੋੜ੍ਹਾ ਜਿਹਾ ਆਪਾਂ ਲੈਤਾ ਅਦਰਕ। ਹੁਣ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਇੱਕ ਮਿਕਸੀ ਵਾਲੇ ਜੱਗ ਦੇ ਵਿੱਚ ਪਾ ਦਾਂਗੇ ਮੋਟੇ-ਮੋਟੇ ਪੀਸਾਂ ਦੇ ਵਿੱਚ ਕੱਟ ਕੇ। ਤੇ ਇੱਕ ਆਪਾਂ ਇਹਨਾਂ ਦਾ ਪੇਸਟ ਬਣਾ ਕੇ ਤਿਆਰ ਕਰਾਂਗੇ। ਹੁਣ ਆਪਾਂ ਹਰੀਆਂ ਮਿਰਚਾਂ ਪਾ ਦਾਂਗੇ ਤੇ ਅਦਰਕ ਪਾ ਦਾਂਗੇ, ਲਸਣ ਵੀ ਆਪਾਂ ਪਾ ਦਾਂਗੇ। ਹੁਣ ਆਪਾਂ ਇਹਨਾਂ ਦਾ ਇੱਕ ਪੇਸਟ ਬਣਾ ਕੇ ਤਿਆਰ ਕਰ ਲਾਂਗੇ। ਹਾਂਜੀ, ਪਿਆਜ਼ ਦਾ ਆਪਾਂ ਪੇਸਟ ਬਣਾ ਕੇ ਤਿਆਰ ਕਰ ਲਿਆ ਤੇ ਹੁਣ ਆਪਾਂ ਇੱਕ ਕੌਲੀ ਦੇ ਵਿੱਚ ਸਾਰੇ ਪੇਸਟ ਨੂੰ ਆਪਾਂ ਕੱਢ ਲੈਂਦੇ ਹਾਂ। ਹਾਂਜੀ, ਗੱਟੇ ਆਪਾਂ ਬਣਾ ਕੇ ਰੱਖੇ ਸੀਗੇ। ਹੁਣ ਆਪਾਂ ਇਹਨਾਂ ਦੇ ਪੀਸ ਕੱਟਾਂਗੇ। ਪੀਸ ਆਪਦੇ ਹਿਸਾਬ ਨਾਲ ਕੱਟਣੇ ਆ, ਵੱਡੇ ਆ ਜਾਂ ਛੋਟੇ। ਆਪਾਂ ਐਡੇ ਐਡੇ ਪੀਸ ਕੱਟਾਂਗੇ। ਜਿਹੜੇ ਹੁਣ ਥੋੜ੍ਹੇ ਜਿਹੇ ਹੈਗੇ ਇਹ ਕਰੜੇ, ਤੇ ਜਦੋਂ ਆਪਾਂ ਇਹਨਾਂ ਦੀ ਸਬਜ਼ੀ ਬਣਾਵਾਂਗੇ ਤੇ ਇਹ ਬਿਲਕੁਲ ਨਰਮ ਹੋ ਜਾਣਗੇ। ਤੇ ਜੇ ਆਪਾਂ ਇੱਕੇ ਵਾਰੀ ਨਰਮ ਕਰ ਲੈਂਦੇ ਤੇ ਫਿਰ ਸਬਜ਼ੀ ਦੇ ਵਿੱਚ ਜਦੋਂ ਆਪਾਂ ਇਹਨਾਂ ਨੂੰ ਸਬਜ਼ੀ ਬਣਾਉਣੀ ਸੀਗੀ ਤੇ ਇਹ ਘੁਲ ਜੇ ਜਾਂਦੇ।
ਗੱਟਿਆਂ ਦੀ ਸਬਜ਼ੀ ਬਹੁਤ ਟੇਸਟੀ ਬਣਦੀ ਹੈਗੀ ਆ। ਜੇਕਰ ਘਰ ਆਪਣੇ ਘਰ ਵਿੱਚ ਕੋਈ ਸਬਜ਼ੀ ਹਰੀ ਨਾ ਹੋਵੇ ਤਾਂ ਆਪਾਂ ਵੇਸਣ ਦੀ ਸਬਜ਼ੀ ਨੂੰ ਖਾਣਾ ਹੋਵੇ ਤਾਂ ਇਸ ਤਰ੍ਹਾਂ ਆਪਾਂ ਵੇਸਣ ਦੇ ਗੱਟੇ ਬਣਾ ਕੇ ਤੇ ਸਬਜ਼ੀ ਆਪਾਂ ਖਾ ਸਕਦੇ ਹਾਂ। ਬਹੁਤ ਫੇਮਸ ਜਿਹੜੀ ਸਬਜ਼ੀ ਇਹ। ਹਾਂਜੀ, ਸਾਰੇ ਆਪਾਂ ਗੱਟਿਆਂ ਦੇ ਪੀਸ ਇਸ ਤਰ੍ਹਾਂ ਛੋਟੇ ਛੋਟੇ ਕੱਟ ਲਏ ਹੈਗੇ ਆ। ਬਾਹਲੇ ਵੱਡੇ ਪੀਸ ਨਹੀਂ ਆਪਾਂ ਕੱਟੇ ਗਏ, ਹਿਸਾਬ ਜਿਹੇ ਦੇ ਪੀਸ ਹੀ ਕੱਟੇ। ਫਿਰ ਆਪਾਂ ਇਹਨਾਂ ਦੀ ਸਬਜ਼ੀ ਟੇਸਟੀ ਬਣਾਵਾਂਗੇ। ਅੱਧੀ ਕੌਲੀ ਆਪਾਂ ਦਹੀਂ ਦੀ ਲੈ ਲਈ ਆ। ਦਹੀਂ ਨੂੰ ਆਪਾਂ ਫੈਂਟ ਲਿਆ ਸੀਗਾ। ਫਰੈਸ਼ ਦਹੀਂ ਹੋਣੀ ਚਾਹੀਦੀ ਹੈ, ਖੱਟੀ ਦਹੀਂ ਨਹੀਂ ਹੋਣੀ ਚਾਹੀਦੀ ਗੀ। ਤੇ ਹੁਣ ਆਪਾਂ ਪਾ ਦਾਂਗੇ ਇੱਥੇ ਇੱਕ ਚਮਚ ਪੀਸੀ ਲਾਲ ਮਿਰਚ ਪਾਊਡਰ, ਇੱਕ ਚਮਚ ਪਾ ਦਾਂਗੇ ਆਪਾਂ ਧਨੀਆ ਪਾਊਡਰ, ਅੱਧਾ ਚਮਚ ਪਾ ਦਾਂਗੇ ਆਪਾਂ ਹਲਦੀ ਦਾ, ਨਮਕ ਪਾਵਾਂਗੇ ਸਵਾਦ ਅਨੁਸਾਰ ਤੇ ਥੋੜਾ ਜਿਹਾ ਆਪਾਂ ਪਾ ਦਾਂਗੇ ਭੁੰਨਿਆ ਹੋਇਆ ਜੀਰਾ ਪਾਊਡਰ। ਹੁਣ ਆਪਾਂ ਸਾਰੇ ਮਸਾਲਿਆਂ ਨੂੰ ਦਹੀਂ ਦੇ ਵਿੱਚ ਮਿਕਸ ਕਰ ਦਿੰਦੇ ਹਾਂ। ਦਹੀਂ ਦੇ ਵਿੱਚ ਸਾਰੇ ਮਸਾਲੇ ਆਪਾਂ ਮਿਕਸ ਕਰਤੇ ਆ ਤੇ ਹੁਣ ਆਪਾਂ ਚੱਲਾਂਗੇ ਗੈਸ ਤੇ ਸਬਜ਼ੀ ਬਣਾਉਣ ਵਾਸਤੇ। ਤੇ ਕੜਾਹੀ ਨੂੰ ਆਪਾਂ ਗੈਸ ਦੇ ਉੱਪਰ ਰੱਖ ਲਿਆ। ਕੜਾਹੀ ਦੇ ਵਿੱਚ ਸਰੋਂ ਦਾ ਤੇਲ ਪਾ ਦਾਂਗੇ ਅੱਧੀ ਕੜਛੀ। ਤੇਲ ਗਰਮ ਹੋ ਗਿਆ, ਅੱਧਾ ਚਮਚ ਪਾ ਦਾਂਗੇ ਸਾਬਤ ਜੀਰਾ, ਅੱਧਾ ਚਮਚ ਪਾ ਦਾਂਗੇ ਆਪਾਂ ਸਾਬਤ ਧਨੀਆ, ਇਹਨੂੰ ਦਰਦਰਾ ਜਿਹਾ ਕੁੱਟਿਆ ਹੋਇਆ, ਤੇ ਥੋੜੀ ਜਿਹੀ ਆਪਾਂ ਚੁਟਕੀ ਭਰ ਪਾ ਦਾਂਗੇ ਹਿੰਗ। ਹਾਂਜੀ, ਤੇ ਜਿਹੜਾ ਆਪਾਂ ਪਿਆਜ਼ ਦਾ ਪੇਸਟ ਬਣਾ ਕੇ ਰੱਖਿਆ ਸੀ, ਹੁਣ ਆਪਾਂ ਇਹ ਐਡ ਕਰਾਂਗੇ। ਪਿਆਜ਼ ਦੇ ਪੇਸਟ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਭੁੰਨ ਲਾਂਗੇ। ਹਾਂਜੀ, ਪਿਆਜ਼ ਨੂੰ ਆਪਾਂ ਭੁੰਨ ਲਿਆ ਗਾ ਤੇ ਦੋ ਟਮਾਟਰਾਂ ਦਾ ਪੇਸਟ ਬਣਾ ਕੇ ਪਹਿਲਾਂ ਹੀ ਰੱਖ ਲਿਆ ਸੀਗਾ ਤੇ ਹੁਣ ਆਪਾਂ ਇਸ ਨੂੰ ਵੀ ਐਡ ਕਰ ਦਾਂਗੇ ਤੇ ਹੁਣ ਆਪਾਂ ਇਹਨੂੰ ਨਾਲ ਹੀ ਭੁੰਨ ਲਾਂਗੇ। ਹਾਂਜੀ, ਟਮਾਟਰਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਹੁਣ ਭੁੰਨ ਲਿਆ ਤੇ ਦਹੀਂ ਮਸਾਲੇ ਆਪਾਂ ਰੈਡੀ ਕਰਕੇ ਰੱਖੇ ਸੀ, ਇਹ ਵੀ ਆਪਾਂ ਹੁਣ ਐਡ ਕਰ ਦਾਂਗੇ। ਕੌਲੀ ਦੇ ਨਾਲ ਜਿਹੜੇ ਮਸਾਲੇ ਰੱਖੇ ਲੱਗੇ ਸੀਗੇ ਤੇ ਉਹ ਆਪਾਂ ਥੋੜਾ ਜਿਹਾ ਪਾਣੀ ਪਾ ਲਿਆ, ਇਹ ਵੀ ਆਪਾਂ ਐਡ ਕਰ ਦਾਂਗੇ ਤੇ ਹੁਣ ਦੋ ਕੁ ਮਿੰਟ ਆਪਾਂ ਸੇਕ ਲਵਾ ਲਾਂਗੇ। ਇਸ ਤਰੀਕੇ ਦੇ ਨਾਲ ਤੁਸੀਂ ਵੀ ਸਬਜ਼ੀ ਗੱਟਿਆਂ ਦੀ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦੀ ਹੈਗੀ ਆ। ਮਸਾਲਿਆਂ ਨੂੰ ਵੀ ਆਪਾਂ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਹੁਣ ਭੁੰਨ ਲਿਆ ਗਾ ਤੇ ਹੁਣ ਜਿਹੜੇ ਆਪਾਂ ਗੱਟੇ ਬਣਾ ਕੇ ਰੱਖੇ ਸੀ, ਹੁਣ ਇਹ ਆਪਾਂ ਮਸਾਲਿਆਂ ਦੇ ਵਿੱਚ ਪਾ ਦਾਂਗੇ। ਹੁਣ ਆਪਾਂ ਇਹਨਾਂ ਦੇ ਵਿੱਚ ਕਰ ਦਾਂਗੇ ਮਿਕਸ।
ਹੁਣ ਆਪਾਂ ਦੋ ਕੁ ਮਿੰਟ ਇਸ ਤਰ੍ਹਾਂ ਆਪਾਂ ਸੇਕ ਲਵਾਵਾਂਗੇ। ਮਸਾਲੇ ਦੇ ਵਿੱਚ ਆਪਾਂ ਗੱਟੇ ਨੂੰ ਹੁਣ ਭੁੰਨ ਲਿਆ ਗਾ, ਦੋ ਕੁ ਮਿੰਟ ਸੇਕ ਲਵਾਇਆ ਸੀਗਾ। ਤੇ ਜਿਹੜੇ ਪਾਣੀ ਦੇ ਵਿੱਚ ਆਪਾਂ ਗੱਟਿਆਂ ਨੂੰ ਉਬਾਲਿਆ ਸੀ, ਉਹ ਪਾਣੀ ਆਪਾਂ ਡੋਲ੍ਹਿਆ ਨਹੀਂ ਗਾ, ਤੇ ਉਹ ਆਪਾਂ ਹੁਣ ਗਰੇਵੀ ਦੇ ਵਿੱਚ ਵਰਤੋਂ ਕਰਾਂਗੇ। ਤੇ ਹੁਣ ਜਿੰਨੀ ਕੁ ਗਰੇਵੀ ਰੱਖਣੀ ਹੈਗੀ, ਉਸੇ ਹਿਸਾਬ ਨਾਲ ਆਪਾਂ ਪਾਣੀ ਪਾ ਦੇਣਾ ਗਾ। ਮੇਰੇ ਕੋਲੇ ਹੈਗਾ ਸੀਗਾ ਇੱਕ ਕੱਪ, ਇੱਕ ਕੱਪ ਦੇ ਵਿੱਚੋਂ ਇੰਨਾ ਕੁ ਆਪਾਂ ਪਾਣੀ ਬਚਾ ਲਿਆ ਗਾ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਕਰ ਦਿੰਦੇ ਆ ਮਿਕਸ। ਇੱਥੇ ਆਪਾਂ ਅੱਧਾ ਕੁ ਚਮਚ ਪਾ ਦਿੰਦੇ ਹੈਗੇ ਆ, ਅੱਧਾ ਕੁ ਚਮਚ ਪਾ ਦਾਂਗੇ ਆਪਾਂ ਗਰਮ ਮਸਾਲਾ, ਵਿੱਚ ਥੋੜ੍ਹੀ ਜਿਹੀ ਇਹ ਮੇਥੀ ਰਲੀ ਹੈਗੀ ਆ, ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਇੱਥੇ ਕਸੂਰੀ ਮੇਥੀ। ਹੁਣ ਆਪਾਂ ਇਹਨਾਂ ਚੀਜ਼ਾਂ ਨੂੰ ਮਿਕਸ ਕਰ ਦਿੰਦੇ ਹਾਂ। ਤੇ ਹੁਣ ਆਪਾਂ ਸਬਜ਼ੀ ਨੂੰ ਆਪਾਂ ਢੱਕਣ ਦੇ ਨਾਲ ਢੱਕ ਦਿੰਦੇ ਹਾਂ ਤੇ ਅੱਗ ਰੱਖਾਂਗੇ ਆਪਾਂ ਮੀਡੀਅਮ ਜੀ। ਇੱਕ ਅੱਧੀ ਵਾਰ ਆਪਾਂ ਵਿੱਚ ਦੀ ਸਬਜ਼ੀ ਨੂੰ ਚੈੱਕ ਕਰ ਲਾਂਗੇ। ਹੁਣ ਆਪਾਂ ਕੜਾਹੀ ਤੇ ਢੱਕਣ ਲਾਹ ਦਿੰਦੇ ਹਾਂ ਤੇ ਇੱਕ ਵਾਰੀ ਆਪਾਂ ਕੜਛੀ ਮਾਰ ਦਿੰਦੇ ਹਾਂ ਸਬਜ਼ੀ 'ਚ। ਤੇ ਵਿੱਚ ਦੀ ਮੈਂ ਇੱਕ ਦੋ ਵਾਰੀ ਚੈੱਕ ਵੀ ਕੀਤੀ ਸੀ ਸਬਜ਼ੀ, ਤੇ ਸਬਜ਼ੀ ਆਪਣੀ ਬਣ ਕੇ ਤਿਆਰ ਆ। ਤੁਸੀਂ ਦੇਖ ਸਕਦੇ ਕਿੰਨੀ ਵਧੀਆ ਜਿਹੜੀ ਇਹ ਸਬਜ਼ੀ ਬਣੀ ਆ। ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਹੁਣ ਆਪਾਂ ਸਬਜ਼ੀ ਨੂੰ ਇੱਕ ਭਾਂਡੇ ਦੇ ਵਿੱਚ ਕੱਢ ਲੈਂਦੇ ਹਾਂ। ਤੁਸੀਂ ਵੀ ਘਰ ਵਿੱਚ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਮਾੜਾ ਕੱਟ ਲਿਆ ਘਰ ਕੰਮ। ਹਾਂਜੀ, ਸਬਜ਼ੀ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਬਣਾਉਣੀ ਦੱਸੀ ਹੈਗੀ ਆ। ਤੁਸੀਂ ਵੀ ਘਰ ਵਿੱਚ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ ਵੇਸਣ ਦੇ ਗੱਟਿਆਂ ਦੀ ਸਬਜ਼ੀ। ਚਾਹੇ ਤੁਸੀਂ ਚੌਲਾਂ ਦੇ ਨਾਲ ਖਾਇਓ, ਚਾਹੇ ਤੁਸੀਂ ਰੋਟੀ ਦੇ ਨਾਲ ਖਾਇਓ, ਸਾਰੀਆਂ ਚੀਜ਼ਾਂ ਨਾਲ ਇਹ ਸਬਜ਼ੀ ਟੇਸਟੀ ਲੱਗੂਗੀ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।